ਦੋਸਤੋ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਗੱਲ ਕਰਦੇ ਹਾਂ ਅਕਾਲ ਮੂਵੀ ਦੀ, ਜਿਹੜੇ ਕਿ ਆ ਕੁਝ ਦਿਨ ਪਹਿਲਾਂ ਹੀ punjab ਦੇ ਵਿੱਚ ਰਿਲੀਜ਼ ਹੋਈ ਹੈ। ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਥੇਬੰਦੀਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਅਤੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਫਿਲਮ ਦਾ ਜਿਹੜਾ ਹੈਗਾ ਵਿਰੋਧ ਦੇਖਣ ਨੂੰ ਮਿਲ ਰਿਹਾ। ਅੱਜ ਵੀ ਕਿਤੇ ਨਾ ਕਿਤੇ ਵਿਰੋਧ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੀਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਇਸ ਫਿਲਮ ਦੇ ਵਿੱਚ ਕਰੈਕਟਰ ਨੇ, ਜਿਹੜੇ ਕਲਾਕਾਰ ਨੇ, ਉਹ ਕਲੀਨ ਸ਼ੇਵ ਨੇ ਤੇ ਜਿਨ੍ਹਾਂ ਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ, ਦਾੜ੍ਹਾ ਪ੍ਰਕਾਸ਼ ਕਰਕੇ ਉਹਨਾਂ ਨੇ ਜਿਹੜੇ ਪਿਛਲੇ ਆਪਣੇ ਸਿੱਖ ਕੌਮ ਦੇ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੇ ਸਿੱਖ ਨੇ, ਉਹਨਾਂ ਦਾ ਜਿਹੜਾ ਹੈਗਾ ਕਿਰਦਾਰ ਨਿਭਾਇਆ। ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਚੀਜ਼ ਦਾ ਦੁੱਖ ਆ ਕਿ ਅੱਜ ਉਹ ਕਿਰਦਾਰ ਨਿਭਾ ਰਹੇ ਨੇ, ਕੱਲ੍ਹ ਅਗਰ ਉਹ ਕਿਸੇ ਹੋਰ ਫਿਲਮ ਦੇ ਵਿੱਚ ਜਾਂਦੇ ਨੇ, ਅਗਰ ਉਹ ਕਿਤੇ ਕੁਰਹਿਤ ਕਰਦੇ ਨੇ, ਕਿਤੇ ਨਾ ਕਿਤੇ ਇਹ ਜਿਹੜੇ ਬੱਚੇ ਆ ਉਹਨਾਂ ਦੇ ਮਨਾਂ ਦੇ ਉੱਤੇ ਇਹਨਾਂ ਕਿਰਦਾਰਾਂ ਦਾ ਪ੍ਰਭਾਵ ਜ਼ਰੂਰ ਪਵੇਗਾ। ਆਓ ਸੁਣਦੇ ਹਾਂ। ਹਾਂਜੀ ਬਾਬਾ ਜੀ, ਅਕਾਲ ਮੂਵੀ ਦਾ ਜਿਹੜਾ ਹੈਗਾ ਵਿਰੋਧ ਬਹੁਤ ਹੋ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਭਾਈ, ਜਿਹੜਾ ਅਕਾਲ ਮੂਵੀ ਦਾ ਵਿਰੋਧ ਹੋ ਰਿਹਾ, ਜਿਵੇਂ ਕਿ ਆਪਾਂ ਵੀ ਹੁਣ ਵਿਚਾਰ ਕਰ ਰਹੇ ਸੀ ਆਪਸ ਦੇ ਵਿੱਚ ਕਿ ਆਪਾਂ ਮੂਵੀ ਦੇਖੀ ਹੀ ਨਹੀਂ। ਉਹ ਮੂਵੀ ਦੇਖੀ ਨਹੀਂ, ਦੇਖਣ ਤੋਂ ਬਾਅਦ ਆਪਾਂ ਕੋਈ ਉਹਦੇ ਤੇ ਟੀਕਾ ਟਿੱਪਣੀ ਕਰਾਂਗੇ। ਪਹਿਲਾਂ ਉਸ ਤੋਂ ਪਹਿਲਾਂ ਹੀ ਕਿ ਜਿਹੜੇ ਕਿਰਦਾਰ ਨੇ, ਦੇਖੋ ਜੇ ਕੋਈ ਮੂਵੀ ਬਣਾਣੀ ਵੀ ਸੀਗੀ, ਵਿੱਚ ਨਿਹੰਗ ਸਿੰਘਾਂ ਨੂੰ ਬੈਕ ਸਟੇਜ ਤੇ ਲੈ ਲਿਆ, ਉਹਨਾਂ ਨੂੰ ਹੀ ਇੱਕ ਕਿਰਦਾਰ ਦੇ ਦਿੰਦੇ, ਉਹਨਾਂ ਦੀ ਕਿਰਦਾਰ ਕਰਵਾ ਲੈਂਦੇ। ਪਿੱਛੇ ਵੀ ਤਾਂ ਆਪਾਂ ਨੂੰ ਤਾਂ ਉਹਨਾਂ ਕੋਲੋਂ ਉਹਨਾਂ ਨੂੰ ਵਰਤ ਹੀ ਰਹੇ ਆ ਨਾ ਕਿਤੇ ਨਾ ਕਿਤੇ ਹੀਰੋ ਦੇ ਮਗਰ, ਤਾਂ ਉਹਨਾਂ ਨੂੰ ਸਾਫ ਸੂਰਤ ਸਿੱਖ ਨੂੰ ਹੀ ਕਿਉਂ ਨਹੀਂ, ਸਿੰਘ ਨੂੰ ਕਿਉਂ ਨਹੀਂ ਮੌਕਾ? ਤਾਂ ਸਾਡਾ ਤਾਂ ਕਹਿਣ ਦਾ ਇਹ ਮਤਲਬ ਆ, ਜਿਵੇਂ ਨਕਲੀ ਦਾੜ੍ਹੀਆਂ ਲਾ ਕੇ ਜਿਵੇਂ ਮਤਲਬ ਦਿਖਾਇਆ ਜਾ ਰਿਹਾ ਤੇ ਆ ਵਰਲਡ ਦੇ ਵਿੱਚ ਇਹ ਚੀਜ਼ ਚੱਲਣੀ ਆ, ਹਿੰਦੀ 'ਚ, ਤਾਮਿਲ 'ਚ, ਕਿੰਨੀਆਂ 'ਚ ਡੱਬ ਹੋਣੀ ਆ, ਅਸੀਂ ਵੀ ਸੁਣੀਆਂ ਇੰਟਰਵਿਊਆਂ। ਤਾਂ ਸਾਡਾ ਇਸ ਚੀਜ਼ ਦਾ ਵਿਰੋਧ ਆ, ਕੋਈ ਗਿੱਪੀ ਗਰੇਵਾਲ ਕਿਸੇ ਐਕਟਰ ਨਾਲ ਨਹੀਂ ਹੈਗਾ। ਸਾਡਾ ਤਾਂ ਇਸ ਗੱਲ ਦਾ ਵਿਰੋਧ ਆ ਵੀ ਫਿਲਮਾਂ ਬਣਨ, ਫਿਲਮਾਂ ਸੇਧ ਦੇਣ। ਵੀ ਹੁਣ ਉਹੀ ਬੰਦੇ ਨੇ ਮੁੜ ਕੇ ਉਹਦੇ ਨਾ ਤਾਂ ਕੇਸ ਹੋਣੇ ਆ, ਨਾ ਦਾੜ੍ਹੀ ਹੋਣੀ ਆ, ਅਗਲੀ ਫਿਲਮ ਦੇ ਵਿੱਚ ਲਾ ਕੇ ਮੰਨ ਲਾ ਉਹ ਸਿਗਰਟ ਲਾ ਕੇ ਖੜਾ, ਫਰਜ਼ ਕਰੋ ਸਿਗਰਟ ਲਾ ਕੇ ਉਹ ਸਿਗਰਟ ਪੀ ਰਿਹਾ, ਤਾਂ ਅਗਲਾ ਉਹ ਦੇਖਣਗੇ, ਜਿਹੜੇ ਉਹਨੂੰ ਦੇਖਣਗੇ ਬੱਚੇ ਉਹਨੂੰ ਮਤਲਬ follow ਕਰਦੇ ਆ ਨਾ, ਵੀ ਉਵੇਂ ਹੀ ਜੀਣ ਦੀ ਕੋਸ਼ਿਸ਼ ਕਰਦੇ ਆ। ਅਗਲਾ ਕਹਿੰਦਾ ਯਾਰ ਜੇ ਉਹ ਕੱਲ੍ਹ ਦਿਹਾੜੀ ਸਿੱਖਾਂ ਦਾ ਰੂਪ ਧਾਰਨ ਕਰਕੇ ਏਡੀ ਵੀਡੀਓ ਬਣਾ ਕੇ ਅੱਜ ਉਹ ਬੰਦਾ ਜਾਣੀ ਕਿ ਜੇ ਕੁੜੀਆਂ ਨਾਲ ਮਤਲਬ ਅਸ਼ਲੀਲ ਕਹਿ ਲਓ ਜਿਹਨੂੰ ਗਾਣਿਆਂ ਦੇ ਵਿੱਚ ਆਣ, ਤਾਂ ਉਹ ਕਿੱਧਰ ਨੂੰ ਜਾਂਦੀ ਆ ਬਾਬਾ ਜੀ ਗੱਲ? ਇਸ ਚੀਜ਼ ਦਾ ਵਿਰੋਧ ਆ, ਹੋਰ ਕੋਈ ਵਿਰੋਧ ਨਹੀਂ ਹੈਗਾ ਸਾਡਾ।
ਇੱਕ ਪਿੱਛੇ ਜੇ ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਗੇ ਪਰੇਡ ਨੂੰ ਲੈ ਕੇ ਬੜਾ ਉਹਦੇ ਵਿੱਚ ਮਤਲਬ ਹੋਇਆ, ਵਿਵਾਦ ਹੋਇਆ, ਜਿਹਦੇ ਵਿੱਚ ਕਿ ਦੋ ਸਰਦਾਰ ਦਿਖਾਏ ਗਏ ਆ, ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਉਹ ਵੀ ਜਿਹੜਾ ਹੈਗਾ ਗੇ ਪਰੇਡ ਦੇ ਵਿੱਚ ਸ਼ਾਮਲ ਹੋਣ ਵਾਸਤੇ, ਜਿਹਦਾ ਕਿ ਬੜਾ ਵਿਰੋਧ ਹੋਇਆ।
ਇਹਨਾਂ ਦੇ ਅਸੀਂ ਡਾਂਗ ਫੇਰਨੀ ਆ, ਇਹਨਾਂ ਨੂੰ ਵਾਰਨਿੰਗ ਆ ਸਾਰਿਆਂ ਨੂੰ, ਜਿੰਨੇ ਵੀ ਨੇ ਇਹ punjab ਦੇ ਵਿੱਚ ਗੰਦ ਪਾਉਂਦੇ ਨੇ, ਇਹਨਾਂ ਨੂੰ ਬੁੱਢੇ ਦਲ ਬੰਨੀਓ, ਤਰਨਾ ਦਲ ਦੀਆਂ ਫੌਜਾਂ ਬੰਨੀਓ, ਜਿੰਨੇ ਵੀ ਨਿਹੰਗ ਸਿੰਘ ਨੇ, ਇਹ ਸਾਰੀ ਫੌਜ ਇਹਨਾਂ ਨੂੰ ਜਿੱਥੇ ਵੀ ਮਿਲੂਗੀ, ਇਹਨਾਂ ਨੂੰ ਸਬਕ ਸਿਖਾਇਆ ਜਾਊ। ਜਿਹੜੇ ਦਰਬਾਰ ਸਾਹਿਬ ਦੇ ਵਿੱਚ ਐਡੀ ਜੁਰਤ ਕਰਦੇ ਨੇ ਆਪਦੀ ਐਡੀ ਬੇਅਦਬੀ ਕਰਨ ਦੀ। ਤੁਸੀਂ ਗੰਦ ਪਾਉਣਾ, ਤੁਸੀਂ ਆਹ ਰੋਡਾਂ 'ਤੇ ਪਾਓ, ਜਿੱਥੇ ਤੁਹਾਡੇ ਆਪਦੇ ਮਾਂ ਪਿਓ ਕੋਲੇ ਪਾਓ, ਜਿੱਥੇ ਤੁਹਾਡੇ ਘਰ ਦੇ ਨੇ। ਤੁਸੀਂ ਕਿਉਂ ਸਾਡੇ ਪਰਿਵਾਰਾਂ 'ਚ ਆਉਂਦੇ ਹੋ? ਇਹ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਆ। ਸਾਡਾ ਪਰਿਵਾਰ ਆ, ਸਾਡਾ ਅਕਾਲ ਤਖਤ ਖਾਲਸੇ ਦਾ ਮੇਨ ਤਖਤ ਆ ਸਾਡਾ, ਜਿੱਥੇ ਆ ਕੇ ਗੰਦ ਪਾਉਂਦੇ ਨੇ।
ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਹਰ ਸਾਲ ਜਿਹੜਾ ਹੈਗਾ ਚੰਡੀਗੜ੍ਹ ਵਿੱਚ ਸੀਗੇ ਕਰ ਰਹੇ, ਲੇਕਿਨ ਇਸ ਵਾਰ ਅੰਮ੍ਰਿਤਸਰ ਕਿਉਂ ਚੁਣਿਆ ਉਹਨਾਂ ਨੇ?
ਇਹ ਮਹਾਰਾਜ ਜੀ ਦਾ ਦਰਬਾਰ ਆ। ਇਹ ਮਹਾਰਾਜ ਕਹਿੰਦੇ, ਹਰ ਜੀਉ ਹਰਮੰਦਰ ਸਾਜਿਆ, ਦਿੱਤਾ ਪਹਿਨਣ ਖਾਣ। ਇਹ ਵਾਹਿਗੁਰੂ ਦਾ ਸਾਰੇ ਸਰੀਰ ਵੀ ਵਾਹਿਗੁਰੂ ਨੇ ਸਾਜਿਆ। ਇਹ ਜਿਹੜੇ ਅੱਧੀ ਜੂਨੀ ਚ ਆਉਂਦੇ ਨੇ ਇਹ ਗੇ, ਨਾ ਤਾਂ ਇਹ ਹੈਗੇ ਨੇ ਹੀਜੜੇ, ਨਾ ਇਹ ਬੰਦਿਆਂ 'ਚ ਨੇ, ਇਹ ਨਾ ਜਨਾਨੀਆਂ 'ਚ ਨੇ। ਇਹਨਾਂ ਦਾ ਤੀਜਾ ਪਤਾ ਹੀ ਚੌਥੇ ਕਿੱਧਰੋਂ ਆ ਗਏ। ਇਹਨਾਂ ਦੇ ਡਾਂਗ ਫੇਰਨੀ ਆ ਬਸ, ਇਹਨਾਂ ਨੂੰ ਇਹੀ ਗੱਲ ਆ ਸਾਡੀ। ਜਿੱਥੇ ਵੀ ਮਿਲੇ ਅਸੀਂ ਇਹਨਾਂ ਦੇ ਚਾਹੇ ਸਾਡੇ ਤੇ ਪਰਚਾ ਹੋ ਜਾਵੇ, ਅਸੀਂ ਡਾਂਗ ਫੇਰਾਂਗੇ।
ਬਾਕੀ ਜੇ ਇਹਨਾਂ ਨੇ ਕੁਛ ਕਰਨਾ।
ਇਹ ਸਾਰੇ ਨਿਹੰਗ ਸਿੰਘਾਂ ਵੱਲੋਂ।
ਜਦੋਂ ਆਪਣੇ ਸਿੰਘਾਂ ਵੱਲੋਂ ਇਸ ਚੀਜ਼ ਦਾ ਵਿਰੋਧ ਹੋਣ ਲੱਗਾ ਤੇ punjab ਸਰਕਾਰ ਨੇ ਉਹਨਾਂ ਨੂੰ ਪਰੇਡ ਕਰਨ ਦੀ ਇਜਾਜ਼ਤ ਨਹੀਂ ਦਿੱਤੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
punjab ਸਰਕਾਰ ਨੂੰ
ਸਰਕਾਰ ਨੂੰ ਅਸੀਂ ਵਧੀਆ ਮੰਨਦੇ ਹਾਂ ਇਸ ਗੱਲ 'ਚ, ਜਿਨ੍ਹਾਂ ਨੇ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੂੰ ਪਤਾ ਜਿਹੜੇ ਸਰਕਾਰੀ ਬੰਦੇ ਕੋਈ ਵੀ ਆ, ਜਿਹੜੇ ਆਪਦੇ ਧਰਮ ਲਈ ਮੂਹਰੇ ਰੱਖਦੇ ਆ ਆਪਦੇ ਧਰਮ ਨੂੰ, ਉਹ ਕਦੇ ਇਹ ਕੰਮ ਨਹੀਂ ਹੋਣ ਦੇਣਗੇ। ਅਸੀਂ ਉਹਨਾਂ ਦੇ ਨਾਲ ਆ ਜਿਹੜੇ ਬੰਦਿਆਂ ਨੇ ਇਹ ਕੰਮ ਰੋਕਿਆ ਵਾ।
ਹੁਣ ਵੀ ਕਿਸੇ ਨਾ ਕਿਸੇ ਨੇ ਤਾਂ ਵੀਰ ਜੀ ਉਹ ਰੱਦ ਕਰਵਾਇਆ ਹੀ ਆ, ਸੂਝਵਾਨ ਨੇ, ਸਿਆਣਿਆਂ ਨੇ। ਬਾਕੀ ਜਿਹੜੇ ਦਰਬਾਰ ਸਾਹਿਬ ਦੇ ਨੇੜੇ ਹੋਟਲ ਵੀ ਚਲਾਉਂਦੇ ਆ, ਦੇਹ ਵਪਾਰ ਦਾ ਧੰਦਾ ਕਰਦੇ ਆ, ਸਾਨੂੰ ਹੁਣੇ ਹੁਣੇ ਜਾਣੀ ਕਿ ਇਹਨਾਂ ਦੇ ਮਤਲਬ ਪਰਤਾਂ ਚੱਕਣ ਦੇ ਨਾਲ ਜਾਂ ਆਹ ਆਪਰੇਟ ਹੋਣ ਦੇ ਨਾਲ ਨਾਲ ਸਾਨੂੰ ਵੀ ਜਾਣੀ ਕਿ ਅੱਗੋਂ ਸੁਚੇਤ ਹੋ ਰਹੇ ਆ, ਉਹ ਵੀ ਆਪਣਾ ਪੜ੍ਹਿਆ ਵਿਚਾਰ ਲੈਣ।
ਉਹਨਾਂ ਦੇ ਵੀ ਡਾਂਗ ਫੇਰਾਂਗੇ।
ਅਸੀਂ ਨਾਲੇ ਤਾਂ ਹੋਟਲ ਤੋੜਾਂਗੇ, ਨਾਲੇ ਅੰਦਰ ਵੜ ਕੇ ਬੰਦੇ ਤੋੜਾਂਗੇ, ਜਿਹੜਾ ਸਾਨੂੰ ਹੋਟਲ ਦੇ ਵਿੱਚ ਪਤਾ ਲੱਗ ਗਿਆ ਦਰਬਾਰ ਸਾਨੂੰ ਕੋਈ ਪਰਵਾਹ ਨਹੀਂ।
ਚਾਹੇ ਪਰਚੇ ਹੋ ਜਾਣ, ਪਰਚਾ ਜੋ ਸਰਕਾਰੀ ਜੋ ਸਾਡੇ ਤੇ ਕਾਨੂੰਨੀ ਕਾਰਵਾਈ ਹੋਊ ਅਸੀਂ ਝੱਲਾਂਗੇ, ਪਰ ਅਸੀਂ ਗੁਰੂ ਘਰੇ ਦੇ ਇੱਕ ਵਿੱਚ ਗੰਦ ਨਹੀਂ ਪੈਣ ਦੇਣਾ, ਅਸੀਂ ਨਹੀਂ ਗੰਦ ਪੈਣ ਦੇਣਾ ਇਹ।
ਨਹੀਂ ਪਾਉਣ ਦੇਵਾਂਗੇ ਜੀ, ਸੱਤ ਜੀ।
ਤੇ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ, punjab ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਗੁਰਸਿੱਖਾਂ ਦੇ ਜਾਂ ਬਾਰ-ਬਾਰ ਜੋ ਵੀ ਹਿਰਦੇ ਦੁਖਾਉਂਦੇ ਆ, ਇਹਨਾਂ ਦੇ ਸਰਕਾਰ ਆਪ ਨੱਥ ਪਾਵੇ।
ਨੱਥ ਪਾਵੇ, ਨਹੀਂ ਫਿਰ ਬੁੱਢਾ ਦਲ ਤਰਨਾ ਦਲ ਆਪ ਕਮਾਂਡ ਸੰਭਾਲਣਗੇ।
ਨਹੀਂ ਨਹੀਂ ਨਹੀਂ, ਨਿਹੰਗ ਸਿੰਘ ਫੌਜਾਂ ਪਾਉਣਗੀਆਂ, ਫੇਰ ਤੁਸੀਂ ਬਾਅਦ ਚੋਂ ਕਾਰਵਾਈਆਂ ਕਰਦੇ ਹੋ। ਤੁਹਾਨੂੰ ਪਹਿਲਾਂ ਹੀ ਅਸੀਂ ਬੇਨਤੀ ਕਰਦੇ ਹਾਂ, ਜਿੰਨੇ ਸਰਕਾਰੀ ਅਹੁਦਿਆਂ ਤੇ ਅਫਸਰ ਬੈਠੇ ਨੇ, ਜਿੰਨੇ ਮੁੱਖ ਮੰਤਰੀ, ਜਿੰਨੇ MLA, ਜਿੰਨੇ ਮੰਤਰੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਕੋਈ ਵੀ ਧਰਮ ਦਾ ਵਾ, ਵੀ ਇਹ ਕੋਈ ਵੀ ਗੁਰਸਿੱਖਾਂ ਦੇ ਉਲਟ ਕੋਈ ਵੀ ਕੰਮ ਕਰਦਾ, ਉਹ ਤੇ ਪਹਿਲੋਂ ਕਾਰਵਾਈ ਕੀਤੀ ਜਾਵੇ। ਹਾਂਜੀ, ਇਹ ਗੱਲ ਵਿੱਚ ਜ਼ਰੂਰ ਐਡ ਕਰ ਲਿਓ, ਜਿਹੜੀ ਅਕਾਲ ਫਿਲਮ ਬਣੀ ਆ, ਅੱਗੇ ਆਈ ਦਾਰੇ ਨੇ ਫਿਲਮ ਬਣਾਈ ਸੀ। ਕਿਹੜੀ ਫਿਲਮ ਬਣਾਈ ਜਥੇਦਾਰ ਜੀ?
ਬਾਬਾ ਜੀ, 1.25 ਲੱਖ ਸੇ ਇੱਕ ਲੜਾਊਂ।
ਉਹਨੇ ਬਣਾਈ ਸੀ।
1.25 ਲੱਖ ਸੇ ਇੱਕ ਲੜਾਊਂ।
ਉਦੋਂ ਜਿਹੜੇ ਸਾਡੇ ਜਰਨੈਲ, ਜਿਹੜੇ ਸਾਡੇ ਮੁਖੀ ਸੀ ਬੁੱਢੇ ਦਲ ਦੇ ਸੰਤਾ ਸਿੰਘ, ਉਹਨਾਂ ਨੇ ਉਹਨੂੰ ਦਾਰੇ ਨੂੰ ਚੱਕ ਕੇ ਲਿਆ ਕੇ ਇੱਥੇ ਸੰਗਲ ਲਾਇਆ ਸੀ। ਜੋ ਖਾਲਸੇ ਦੀ ਰਹਿਤ ਮਰਿਆਦਾ ਹੈ ਉਹ ਤੋਂ follow ਕਰਾਈ। ਉਹਨੂੰ ਸੰਗਲ ਲਾ ਕੇ ਉਹ ਤੋਂ ਬਾਟੇ ਵੱਡੇ ਵੱਡੇ ਗੜਬੇ ਸਾਰੇ ਮਜਾਏ, ਓਨੇ ਦਿਨ ਧੁੱਪੇ ਬੰਨ੍ਹ ਕੇ ਰੱਖਿਆ ਜਿੰਨੇ ਦਿਨ ਖਾਲਸੇ ਦੀ ਸਜ਼ਾ ਨਹੀਂ ਲੱਗੀ। ਦੂਜੀ ਗੱਲ, ਜਿਹੜਾ ਵੀ ਅੱਗੇ ਅਸੀਂ ਮਸਤਾਨੇ ਫਿਲਮ ਬਣਾਈ ਸੀ ਸਾਡੀ ਫੌਜ ਨੇ ਇਲਾਕੇ ਨਾਲ, ਸਾਡੇ ਜਥੇਦਾਰ ਸੀਗੇ ਪਰਮਜੀਤ ਸਿੰਘ, ਉਹ ਸ਼ਿਮਲਾਪੁਰੀ ਵਾਲੇ, ਲੁਧਿਆਣੇ ਵਾਲੇ, ਉਹ ਉਹਨਾਂ ਦੀ ਰਹਿਨੁਮਾਈ ਦੇ ਅੰਦਰ ਜੋ ਉਦੋਂ ਜੱਸੜ ਨੇ ਫਿਲਮ ਬਣਾਈ ਸੀ, ਉਹ ਮਸਤਾਨੇ ਫਿਲਮ ਦੇ ਵਿੱਚ ਜਿਹੜਾ ਜੱਸੜ ਹੋਣੀਆਂ ਨੇ ਰੋਲ ਕੀਤਾ ਸੀ, ਉਹ ਉਹਨਾਂ ਨੇ ਰੋਲ ਕੀਤਾ ਸੀ ਭੰਡਾਂ ਵਾਲਾ, ਭੰਡਾਂ ਵਾਲਾ। ਉਹ ਕੋਈ ਉਹਨਾਂ ਨੇ ਉਹ ਕੁਰਹਿਤ ਨਹੀਂ ਕੀਤੀ। ਜਿਹੜਾ ਗੁਰਸਿੱਖਾਂ ਵਾਲਾ ਰੋਲ ਕੀਤਾ ਉਹ ਅਸੀਂ ਕੀਤਾ ਸੀ ਉਹ ਫਿਲਮ 'ਚ ਜਥੇਦਾਰ ਨੇ ਨਾਲ ਸਾਰੀ ਸਿੰਘਾਂ ਨੇ ਕੀਤਾ ਸੀ।
ਵੀ ਮਤਲਬ ਸਿੰਘ ਲਈ ਸੀ ਵਿੱਚ।
ਕਿਉਂਕਿ ਜੇ ਫਿਲਮ ਕੋਈ ਵੀ ਬਣਾਊਗਾ, ਅਸੀਂ ਇਹ ਕਹਿੰਦੇ ਹਾਂ ਜਾਂ ਤਾਂ ਉਹ ਪੱਕਾ ਅੰਮ੍ਰਿਤ ਛਕੂਗਾ, ਨਿਹੰਗ ਸਿੰਘ ਬਣ ਕੇ ਬਣਾਊ, ਜਿਹੜਾ ਖਾਲਸੇ ਦਾ ਅਸਲੀ ਰੂਪ ਆ।
ਰੂਪ ਦਾ।
ਨਹੀਂ, ਅਸੀਂ ਫਿਲਮ ਕੋਈ ਨਹੀਂ ਚੱਲਣ ਦੇਣੀ, ਚਾਹੇ ਸਾਡੇ ਤੇ ਜਿੰਨੇ ਮਰਜ਼ੀ ਪਰਚੇ ਹੋ ਜਾਣ, ਜਿਹੜਾ ਕੰਮ ਮਰਜ਼ੀ ਹੋ ਜੇ। ਅਸੀਂ ਆਪਦੇ ਜਥੇਦਾਰਾਂ ਨੂੰ ਵੀ ਮੇਨ ਕਹਿਣਾ ਚਾਹੁੰਦੇ ਹਾਂ, ਜਿਹੜੇ ਸਾਡੇ ਮੁਖੀ ਨੇ, ਸਾਰੇ ਜਥੇਦਾਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਜਥੇਦਾਰ ਜੀ ਬੇਨਤੀ ਆ ਵੀ ਇਹਨਾਂ ਦੇ ਤੁਸੀਂ ਛਿੱਤਰ ਮਾਰਿਆ ਕਰੋ, ਜ਼ਿਆਦਾ ਤੁਹਾਨੂੰ ਮੇਨ ਲੈਣ ਇਹ ਹੈੱਡ, ਨਹੀਂ ਇਹ ਫਿਲਮ ਨਾ ਬਣਾਓ। ਬਸ ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।